ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ Maharaja Ranjit Singh ਬਾਰੇ ਡਿਟੇਲ ਵਿੱਚ ਜਾਣਾਂਗੇ, ਸੋ ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Maharaja Ranjit Singh ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਪੰਜਾਬ ਦੇ ਗੁੱਜਰਾਂਵਾਲਾ ਨੇੜੇ ਸੁਕਰਚੱਕੀਆ ਮਿਸਲ ਦੇ ਸਰਦਾਰ ਮਹਾਂ ਸਿੰਘ ਦੇ ਘਰ ਹੋਇਆ। ਉਹ ਛੋਟੇ ਕੱਦ ਦੇ ਤੇ ਬਚਪਨ ਵਿੱਚ ਚੇਚਕ ਦੀ ਬਿਮਾਰੀ ਕਾਰਨ ਖੱਬੀ ਅੱਖ ਦੀ ਰੋਸ਼ਨੀ ਗੁਆ ਬੈਠੇ ਅਤੇ ਚਿਹਰੇ ਤੇ ਦਾਗ ਵੀ ਰਹਿ ਗਏ। ਬਚਪਨ ਵਿੱਚ ਉਹ ਘੋੜਸਵਾਰੀ ਅਤੇ ਤਲਵਾਰਬਾਜ਼ੀ ਵਿੱਚ ਮਹਾਰਤ ਹਾਸਲ ਕਰ ਰਹੇ ਸਨ। ਦਸ ਸਾਲ ਦੀ ਉਮਰ ਵਿੱਚ ਹੀ ਆਪਣੀ ਪਹਿਲੀ ਲੜਾਈ ਵਿੱਚ ਹਿੱਸਾ ਲਿਆ। ਉਹ ਅਕਸਰ ਬੁੱਧੀਮਾਨ ਅਤੇ ਤੀਬਰ ਬੁੱਧੀ ਵਾਲਿਆਂ ਵਿੱਚ ਗਿਣੇ ਜਾਂਦੇ ਸਨ, ਪਰ ਅਕਾਦਮਿਕ ਪੜ੍ਹਾਈ ਵਿੱਚ ਕੁਝ ਖਾਸ ਨਹੀਂ ਸਨ। ਉਹਨਾਂ ਦੀ ਪਹਿਲੀ ਜੰਗ ਦਸ ਸਾਲ ਦੀ ਉਮਰ ਵਿੱਚ ਹੋਈ ਅਤੇ ਉਹਨਾਂ ਨੇ ਆਪਣੀ ਬਹਾਦਰੀ ਦੀ ਸ਼ੁਰੂਆਤ ਛੋਟੀ ਉਮਰ ਤੋਂ ਹੀ ਕਰ ਦਿੱਤੀ ਸੀ। Maharaja Ranjit Singh ਦਾ ਪਿਤਾ ਮਹਾਂ ਸਿੰਘ, ਜੋ ਸੁਕਰਚੱਕੀਆ ਮਿਸਲ ਦਾ ਸਰਦਾਰ ਸੀ, ਆਪਣੇ ਪਿਤਾ ਦੀ ਮੌਤ ਤੋਂ ਬਾਅਦ ਉਹ ਛੋਟੀ ਉਮਰ ਵਿੱਚ ਹੀ ਮਿਸਲ ਦੇ ਮੁਖੀ ਬਣ ਗਏ। ਬਚਪਨ ਅਤੇ ਜਨਮ ਭੂਮੀ ਨੇ Maharaja Ranjit Singh ਨੂੰ ਇੱਕ ਮਹਾਨ ਸ਼ਿਕਾਰ ਅਤੇ ਯੋਧਾ ਬਣਾਉਣ ਵਿੱਚ ਮਦਦ ਕੀਤੀ, ਜਿਸ ਨੇ ਅਗਲੇ ਸਮੇਂ ਵਿੱਚ ਪੰਜਾਬ ਦਾ ਵੱਡਾ ਸਾਮਰਾਜ ਬਣਾਇਆ। ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ Maharaja Ranjit Singh ਨੇ Lahore ਫਤਿਹ ਕੀਤਾ। ਇਸ ਮਹਾਨ ਜੰਗ ਦੇ ਦੌਰਾਨ Maharaja Ranjit Singh ਆਪਣੀ ਫੌਜ ਦੇ ਨਾਲ Lahore ਵੱਲ ਵਧੇ। ਉਹਨਾਂ ਦੀ ਫੌਜ ਵਿੱਚ ਲਗਭਗ ਪੱਚੀ ਹਜ਼ਾਰ ਸਿਪਾਹੀ ਸਨ। ਸਤਾਈ ਜੂਨ ਸਤਾਰਾਂ ਸੌ ਨੜਿਨਵੇਂ ਨੂੰ Maharaja Ranjit Singh ਨੇ Lahore ਦੇ ਮੁੱਖ ਦਰਵਾਜ਼ਿਆਂ 'ਤੇ ਹਮਲਾ ਕੀਤਾ। ਉਹਨਾਂ ਦੀ ਫੌਜ ਨੇ Lahore ਦੇ ਘੇਰੇ ਨੂੰ ਤੋੜ ਕੇ ਕਬਜ਼ਾ ਕਰ ਲਿਆ। Lahore ਦੇ ਕੁਝ ਭੰਗੀ ਸਰਦਾਰ ਤੇ ਮੁਸਲਮਾਨ ਹਕੂਮਤਦਾਰ ਇਸ ਹਮਲੇ ਤੋਂ ਪਹਿਲਾਂ ਹੀ ਸ਼ਹਿਰ ਛੱਡ ਚੁੱਕੇ ਸਨ, ਜਿਸ ਨਾਲ ਜੰਗ ਦਾ ਦਬਦਬਾ ਵੱਧ ਗਿਆ। Maharaja Ranjit Singh ਦੀ ਫੌਜ ਨੇ ਸ਼ਹਿਰ ਦੇ ਮਕਾਨਾਂ ਅਤੇ ਦਰਵਾਜ਼ਿਆਂ 'ਤੇ ਹੱਲਾ ਬੋਲ ਕੇ ਜਿੱਤ ਦਰਜ ਕੀਤੀ ਅਤੇ ਸਦਾ ਕੌਰ ਦੀ ਅਗਵਾਈ ਹੇਠ ਦਿੱਲੀ ਗੇਟ ਤੋਂ Lahore ਵਿੱਚ ਦਾਖਲ ਹੋਏ। ਉਸ ਸਮੇਂ Lahore ਦੇ ਲੋਕਾਂ ਨੇ Maharaja Ranjit Singh ਦੀ ਅਖੰਡਤਾ ਅਤੇ ਤਾਕਤ ਮੰਨੀ ਅਤੇ ਉਸ ਨੂੰ ਸ਼ਹਿਰ ਦਾ ਨਵਾਂ ਸਰਬਰਾਹ ਘੋਸ਼ਿਤ ਕੀਤਾ। ਇਹ ਫਤਿਹ ਸਿਰਫ ਇੱਕ ਫੌਜ ਦੀ ਜਿੱਤ ਨਹੀਂ ਸੀ, ਬਲਕਿ ਇਹ ਪੰਜਾਬ ਵਿੱਚ ਇੱਕ ਮਹੱਤਵਪੂਰਨ ਪਲ ਸੀ, ਜਿਸ ਤੋਂ ਬਾਅਦ Maharaja Ranjit Singh ਨੇ ਪੰਜਾਬ ਦੇ ਵੱਡੇ ਹਿੱਸੇ 'ਤੇ ਆਪਣਾ ਰਾਜ ਸਥਾਪਿਤ ਕੀਤਾ। ਇਸ ਜਿੱਤ ਨਾਲ ਹੀ ਉਹ Sikh ਸਾਮਰਾਜ ਦੇ ਪਹਿਲੇ ਮਹਾਰਾਜਾ ਬਣੇ। Maharaja Ranjit Singh ਦੀ ਫੌਜ ਨੂੰ Sikh ਖਾਲਸਾ ਫੌਜ ਕਿਹਾ ਜਾਂਦਾ ਸੀ, ਜੋ ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ Lahore ਫਤਿਹ ਤੋਂ ਬਾਅਦ ਸਮਰੱਥ ਅਤੇ ਇਕਜੁੱਟ ਫੌਜ ਤਾਕਤ ਬਣੀ। ਇਸ ਫੌਜ ਵਿੱਚ Sikh, ਹਿੰਦੂ, ਮੁਸਲਮਾਨ ਅਤੇ ਯੂਰਪੀਅਨ ਸੈਨਿਕ ਸ਼ਾਮਿਲ ਸਨ। ਇਹ ਫੌਜ ਸਮਰੱਥ ਘੋੜਸਵਾਰਾਂ, ਪੈਦਲ ਸੈਨਾ, ਤੋਪਖਾਨਾ ਅਤੇ ਡਾਕਟਰੀ ਸਹਾਇਤਾ ਤੋਂ ਸੰਵਿਧਿਤ ਸੀ। Maharaja Ranjit Singh ਨੇ ਇਸ ਫੌਜ ਦੀ ਆਧੁਨਿਕਤਾ ਤੇ ਤਕਨੀਕ ਵਿਕਾਸ 'ਤੇ ਧਿਆਨ ਦਿੱਤਾ, ਇਸ ਨੂੰ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਫੌਜ ਬਣਾਇਆ। ਅੰਗਰੇਜ਼ ਵੀ ਇਸ ਫੌਜ ਨੂੰ ਇੱਕ ਮਜ਼ਬੂਤ ਫੌਜ ਮੰਨਦੇ ਸਨ। Maharaja Ranjit Singh ਦੀ ਖਾਲਸਾ ਰਿਫਾਰਮ ਵਿੱਚ ਉਹਨਾਂ ਨੇ ਧਾਰਮਿਕ ਸੰਸਥਾਵਾਂ ਦੀ ਦੁਬਾਰਾ ਨਵੀਨੀਕਰਨ, ਗੁਰਦੁਆਰਿਆਂ ਦੀ ਸੁਰੱਖਿਆ ਅਤੇ Sikh ਨੈਤਿਕ ਤੇ ਫੌਜੀ ਇਨਸਾਨੀਅਤ ਨੂੰ ਮਜ਼ਬੂਤ ਕੀਤਾ। Maharaja Ranjit Singh ਜਾਤਾਂ ਪਾਤਾਂ ਅਤੇ ਧਰਮਾਂ ਵਿੱਚ ਕੋਈ ਭੇਦਭਾਵ ਨਹੀਂ ਕਰਦੇ ਸਨ। Sikh, ਹਿੰਦੂ ਅਤੇ ਮੁਸਲਮਾਨਾਂ ਦੀ ਆਪਸ ਵਿੱਚ ਭਾਈਚਾਰਕ ਸਾਂਝ ਸੀ। Maharaja Ranjit Singh ਨੇ ਜਜ਼ੀਆ ਟੈਕਸ ਹਟਾ ਦਿੱਤਾ ਅਤੇ ਗੁਰਦੁਆਰਿਆਂ ਨੂੰ ਨਵੀਂ ਸ਼ਕਲ ਵਿੱਚ ਖੜ੍ਹਾ ਕੀਤਾ। ਇਸ ਤਰ੍ਹਾਂ ਉਹਨਾਂ ਨੇ Khalsa raj ਨੂੰ ਅਜਿਹਾ ਬਣਾਇਆ ਜੋ ਨਿਆਂਪੂਰਕ ਅਤੇ ਸਭ ਲਈ ਸੁਰੱਖਿਅਤ ਸੀ। ਉਹਨਾਂ ਦੀ ਫੌਜ ਅਤੇ ਰਿਫਾਰਮ ਨੇ ਪੰਜਾਬ ਨੂੰ ਸਿਆਸੀ, ਸਮਾਜਿਕ ਅਤੇ ਧਾਰਮਿਕ ਦ੍ਰਿਸ਼ਟੀ ਤੋਂ ਇੱਕ ਸਮਾਵਿਤ ਅਤੇ ਮਜ਼ਬੂਤ ਰਾਜ ਬਣਾਇਆ। Maharaja Ranjit Singh ji ਦੀ ਸਰਕਾਰੀ ਨੀਤੀ ਅਤੇ ਅਰਥ ਸੰਰਚਨਾ ਬਹੁਤ ਹੀ ਉੱਤਮ ਅਤੇ ਸੁਚੱਜੀ ਹੈ। ਉਹਨਾਂ ਦਾ ਰਾਜ ਪ੍ਰਬੰਧ ਸਮੱਗਰੀਆਂ, ਸਰਗਰਮੀਆਂ ਅਤੇ ਸਥਿਰਤਾ ਨਾਲ ਭਰਪੂਰ ਸੀ। Maharaja Ranjit Singh ਨੇ ਪੰਜਾਬ ਨੂੰ ਚਾਰ ਸੂਬਿਆਂ ਵਿੱਚ ਵੰਡਿਆ ਸੀ: ਸੂਬਾ ਏ Lahore, ਸੂਬਾ ਮੁਲਤਾਨ, ਸੂਬਾ ਕਸ਼ਮੀਰ ਅਤੇ ਸੂਬਾ ਪਿਸ਼ਾਵਰ। ਇਹ ਵਿਭਾਜਨ ਪ੍ਰਸ਼ਾਸਨਿਕ ਸੁਵਿਧਾ ਅਤੇ ਸਮਰੱਥਾ ਲਈ ਕੀਤਾ ਗਿਆ। ਸਰਕਾਰੀ ਨੀਤੀ ਵਿੱਚ ਉਹ ਬਿਨਾਂ ਕਿਸੇ ਧਰਮ ਜਾਂ ਜਾਤੀ ਭੇਦ ਦੇ ਉੱਚੇ ਅਹੁਦੇ 'ਤੇ ਯੋਗ ਲੋਕਾਂ ਨੂੰ ਹੀ ਨਿਯੁਕਤ ਕਰਦੇ ਸਨ। Maharaja Ranjit Singh ਨੇ ਸਤਤ ਬੁਨਿਆਦੀ ਢਾਂਚੇ 'ਤੇ ਨਿਵੇਸ਼ ਕਰਕੇ ਪੰਜਾਬ ਦੀ ਆਰਥਿਕਤਾ ਨੂੰ ਮਜ਼ਬੂਤ ਕੀਤਾ। ਅੱਗੇ ਉਹਨਾਂ ਨੇ ਫਸਲਾਂ ਦੀ ਮਾਪ ਤੋਲ ਵਿੱਚ ਬਟਾਈ ਦੇ ਤਰੀਕੇ ਨੂੰ ਸੁਧਾਰਿਆ ਅਤੇ ਨਵਾਂ ਕਣਕੁੱਤ ਤਰੀਕਾ ਲਾਗੂ ਕੀਤਾ, ਜਿਸ ਨਾਲ ਕਿਸਾਨਾਂ ਨੂੰ ਲਾਭ ਹੋਇਆ। ਉਹਨਾਂ ਨੇ ਸ਼ਹਿਰਾਂ ਅਤੇ ਪਿੰਡਾਂ ਵਿੱਚ ਸਾਫ਼ ਸਫਾਈ, ਸੜਕਾਂ, ਲੋੜੀਂਦੇ ਨਦੀ ਨਾਲਿਆਂ ਦੀ ਵਰਤੋਂ ਉੱਤੇ ਧਿਆਨ ਦਿੱਤਾ। ਅੰਗਰੇਜ਼ ਅਤੇ ਹੋਰ ਵਿਦੇਸ਼ੀ ਸਫ਼ਰ ਕਰਨ ਵਾਲੇ Maharaja Ranjit Singh ji ਦੇ ਰਾਜ ਦੇ ਪ੍ਰਸ਼ਾਸਨ ਦੀ ਪ੍ਰਸ਼ੰਸਾ ਕਰਦੇ ਸਨ ਅਤੇ ਉਹਨਾਂ ਦੀ ਖੁੱਲ੍ਹਦਿਲੀ, ਧਰਮ ਨਿਰਪੱਖ ਨੀਤੀ ਨਾਲ ਲੋਕਾਂ ਵਿੱਚ ਸ਼ਾਂਤੀ ਰਹੀ। Maharaja Ranjit Singh ਦੀ ਸਰਕਾਰੀ ਨੀਤੀ ਵਿੱਚ ਆਮ ਲੋਕਾਂ ਦੀ ਖੁਸ਼ਹਾਲੀ, ਧਰਮ ਨਿਰਪੱਖ ਰਾਜ ਅਤੇ ਮਜ਼ਬੂਤ ਫੌਜੀ ਸਿਸਟਮ ਸ਼ਾਮਿਲ ਸਨ, ਜਿਸ ਨਾਲ ਪੰਜਾਬ ਨੇ ਇੱਕ ਅਸਥਿਰ ਅਤੇ ਭਰੋਸੇਮੰਦ ਰਾਜ ਦਾ ਰੂਪ ਧਾਰਿਆ। Maharaja Ranjit Singh ਅਤੇ ਅੰਗਰੇਜ਼ੀ ਰਾਜ ਦੀ ਰਣਨੀਤੀ ਬਹੁਤ ਸਿਆਣੀ ਅਤੇ ਸੰਵਿਧਾਨਿਕ ਸੀ। Maharaja Ranjit Singh ਨੇ ਆਪਣੇ ਰਾਜ ਨੂੰ ਮਜ਼ਬੂਤ ਕਰਨ ਲਈ ਅੰਗਰੇਜ਼ਾਂ ਨਾਲ ਕਈ ਵਾਰੀ ਸੰਧੀਆਂ ਕੀਤੀਆਂ ਅਤੇ ਸਮਝੌਤਿਆਂ ਵਿੱਚ ਵੀ ਰਹੇ, ਪਰ ਉਹ ਅੰਗਰੇਜ਼ਾਂ ਨਾਲ ਖੁੱਲ੍ਹਾ ਯੁੱਧ ਕਰਨ ਤੋਂ ਵੀ ਕਦੇ ਨਹੀਂ ਡਰੇ। ਉਹਨਾਂ ਨੇ ਅੰਗਰੇਜ਼ੀ ਹਕੂਮਤ ਦੇ ਫੈਲਾਅ ਨੂੰ ਰੋਕਣ ਲਈ ਉੱਤਰ ਪੱਛਮ ਭਾਰਤ ਵਿੱਚ ਆਪਣਾ ਵੱਡਾ ਸਾਮਰਾਜ ਕਾਇਮ ਕੀਤਾ, ਜੋ Sikh ਰਾਜ ਦੇ ਸਤਲੁਜ ਤੱਕ ਸੀਮਿਤ ਨਹੀਂ ਸੀ, ਬਲਕਿ ਕਸ਼ਮੀਰ, ਪਿਸ਼ਾਵਰ ਤੱਕ ਫੈਲਿਆ ਹੋਇਆ ਸੀ। Maharaja Ranjit Singh ਨੇ ਅੰਗਰੇਜ਼ਾਂ ਦੀਆਂ ਫੌਜੀ ਤਾਕਤਾਂ ਨਾਲ ਮੁਕਾਬਲਾ ਕਰਨ ਲਈ ਆਪਣੇ ਸਾਰਥਕ ਫੌਜੀ ਸਿਸਟਮ ਅਤੇ ਪ੍ਰਸ਼ਾਸਨ ਨੂੰ ਮਜ਼ਬੂਤ ਕੀਤਾ। ਅੰਗਰੇਜ਼ਾਂ ਨੇ ਮਾਲਵਾ ਦੇ ਕੁਝ ਸਰਦਾਰਾਂ ਨਾਲ ਗੱਠਜੋੜ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨਾਲ Maharaja Ranjit Singh ਨੂੰ ਸਿਆਸੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਨੇ ਆਪਣੀ ਦੁਰਿਆਂਦੇਸ਼ੀ ਅਤੇ ਮੁਲਤਾਨ, ਕਸ਼ਮੀਰ, ਪਿਸ਼ਾਵਰ ਵਰਗੇ ਹੇਠਲੇ ਖੇਤਰਾਂ 'ਤੇ ਧਿਆਨ ਦਿੱਤਾ ਅਤੇ ਆਪਣੇ ਰਾਜ ਦੀ ਸੁਰੱਖਿਆ ਕੀਤੀ। Maharaja Ranjit Singh ਦੀ ਅੰਗਰੇਜ਼ਾਂ ਨਾਲ ਰਣਨੀਤੀ ਵਿੱਚ ਸੰਤੁਲਨ ਰੱਖਣਾ ਜ਼ਰੂਰੀ ਸੀ, ਕਿਉਂਕਿ ਉਹ ਇਸ ਸਮੇਂ ਉੱਤਰ ਪੱਛਮੀ ਭਾਰਤ ਵਿੱਚ ਇੱਕ ਅਜਿਹਾ ਸੁਤੰਤਰ ਅਤੇ ਮਜ਼ਬੂਤ ਰਾਜ ਕਾਇਮ ਕਰਨ ਵਾਲੇ ਸਨ, ਜੋ ਬਹੁਤ ਵੱਡੀ ਫੌਜ ਅਤੇ ਸ਼ਾਸਨ ਪ੍ਰਣਾਲੀ ਨਾਲ ਸਵੈ ਪ੍ਰਬੰਧ ਸੀ। ਇਸ ਨਾਲ ਅੰਗਰੇਜ਼ ਰਾਜ ਦੇ ਵਧਣ ਅਤੇ ਫੈਲਾਅ ਨੂੰ ਰੋਕਿਆ ਗਿਆ। ਇਸ ਤਰ੍ਹਾਂ Maharaja Ranjit Singh ਦੀ ਅੰਗਰੇਜ਼ੀ ਰਾਜ ਨਾਲ ਰਣਨੀਤਿਕ ਸੰਯਮ, ਯੁੱਧ ਤਿਆਰੀ ਅਤੇ ਕੂਟਨੀਤੀ ਦਾ ਸੁਮੇਲਨ ਸੀ, ਜੋ ਪੰਜਾਬ ਨੂੰ ਇੱਕ ਮਜ਼ਬੂਤ ਅਤੇ ਸੁਤੰਤਰ ਰਾਜ ਬਣਾਉਣ ਵਿੱਚ ਸਹਾਇਕ ਸਾਬਿਤ ਹੋਇਆ। Maharaja Ranjit Singh ji ਦਾ ਅਖੀਰਲਾ ਸਮਾਂ Lahore ਵਿੱਚ ਹੀ ਬੀਤਿਆ। ਮਹਾਰਾਜਾ ਰਣਜੀਤ ਸਿੰਘ ਦੀ ਆਖਰੀ ਰਾਤ ਬਹੁਤ ਦੁਖਦਾਈ ਅਤੇ ਬਿਮਾਰੀ ਨਾਲ ਭਰੀ ਹੋਈ ਸੀ। ਅਠਾਰਾਂ ਸੌ ਉਨਤਾਲੀ ਦੇ ਜੂਨ ਮਹੀਨੇ ਵਿੱਚ ਉਹ ਤੀਬਰ ਬਿਮਾਰ ਸੀ ਅਤੇ ਅਧਰੰਗ ਹੋਣ ਕਾਰਨ ਉਹਨਾਂ ਦੀ ਸਿਹਤ ਤੇਜ਼ੀ ਨਾਲ ਖਰਾਬ ਹੋ ਰਹੀ ਸੀ। ਉਸ ਦਿਨ Maharaja Ranjit Singh ਨੇ ਦਰਬਾਰ ਬੁਲਾਇਆ ਅਤੇ ਪਾਲਕੀ ਵਿੱਚ ਬੈਠ ਕੇ ਆਪਣਾ ਅਖੀਰਲਾ ਸਮਾਂ ਬਿਤਾਇਆ। ਬਹੁਤ ਸਾਰੇ ਡਾਕਟਰਾਂ ਅਤੇ ਹਕੀਮਾਂ ਦੇ ਇਲਾਜ ਦੇ ਬਾਵਜੂਦ ਵੀ ਉਹ ਠੀਕ ਨਹੀਂ ਸਨ ਹੋ ਰਹੇ। ਉਹਨਾਂ ਦੀ ਮੌਤ ਤੋਂ ਪਹਿਲਾਂ Lahore ਸ਼ਾਹੀ ਰਿਵਾਇਤਾਂ ਅਨੁਸਾਰ ਉਸ ਦੇ ਸਰੀਰ ਦੀ ਸਫਾਈ ਕੀਤੀ ਗਈ ਅਤੇ ਸ਼ਾਹੀ ਕੱਪੜੇ ਅਤੇ ਹੀਰੇ ਪਹਿਨਾਏ ਗਏ। ਉਹਨਾਂ ਦੀ ਚਿਤਾ ਸੋਨੇ ਦੀ ਬਣਾਈ ਗਈ ਅਤੇ ਵੱਡੀ ਸ਼ਾਨ ਸ਼ੌਕਤ ਨਾਲ ਉਹਨਾਂ ਦੀ ਅੰਤਿਮ ਸੰਸਕਾਰ ਸਮਾਰੋਹ ਰੱਖਿਆ ਗਿਆ। ਉਹਨਾਂ ਦੇ ਚਲੇ ਜਾਣ ਨਾਲ ਪੰਜਾਬ ਵਿੱਚ ਬਹੁਤ ਦੁਖਦਾਈ ਹਾਲਾਤ ਬਣੇ ਅਤੇ ਹਰ ਧਰਮ ਅਤੇ ਹਰ ਜਾਤ ਦੇ ਲੋਕਾਂ ਨੇ ਉਸ ਦੇ ਵਿਦਾ ਹੋਣ ਦਾ ਡੂੰਘਾ ਦੁੱਖ ਮਨਾਇਆ। ਇਸ ਦਿਨ ਦੀਆਂ ਸੰਗਠਿਤ ਸ਼ਾਹੀ ਰਸਮਾਂ ਨੇ Maharaja Ranjit Singh ji ਦੀ ਸ਼ਾਨ ਨੂੰ ਬਰਕਰਾਰ ਰੱਖਿਆ। ਇਹ ਰਾਤ ਪੰਜਾਬ ਅਤੇ ਸਿੱਖ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਅਤੇ ਯਾਦਗਾਰ ਘੜੀ ਸੀ। Maharaja Ranjit Singh ji ਦਾ ਦੇਹਾਂਤ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਹੋਇਆ, ਜਦੋਂ ਉਹ ਆਪਣੇ ਮਹਿਲ Lahore ਵਿੱਚ ਸੌਂ ਰਹੇ ਸਨ। ਉਹਨਾਂ ਨੇ ਆਪਣੇ ਜੀਵਨ ਦੇ ਆਖਰੀ ਸਾਲਾਂ ਵਿੱਚ ਕਈ ਸਿਹਤ ਸਮੱਸਿਆ ਅਤੇ ਸਟ੍ਰੋਕ ਦਾ ਸਾਹਮਣਾ ਕੀਤਾ, ਜਿਸ ਕਾਰਨ ਉਹਨਾਂ ਦੀ ਮੌਤ ਹੋਈ। Maharaja Ranjit Singh, ਜੋ ਸਿੱਖ ਸਾਮਰਾਜ ਦੇ ਸੰਸਥਾਪਕ ਸਨ, ਉਹਨਾਂ ਦੀ ਮੌਤ ਤੋਂ ਬਾਅਦ ਸਿੱਖ ਰਾਜ ਵੀ ਕਮਜ਼ੋਰ ਹੋ ਗਿਆ।